ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਕਾਟਨ ਦੇ ਸੂਟ, ਮਸ਼ਲੀਨ ਕਾਟਨ ਦੇ ਸੂਟ ਹੈ ਤੇ ਕੈਮਰਿਕ ਕਾਟਨ ਦੇ ਸੂਟ ਆ। ਬਹੁਤ ਸੋਹਣੇ ਕਲਰ ਡਿਜ਼ਾਈਨ ਹੈ ਤੇ ਵਰਕ ਵਾਲੇ ਵੀ ਸੂਟ ਹੈ ਜੀ, ਥ੍ਰੈਡ ਵਰਕ ਵਾਲੇ ਸੂਟ ਹੈ। ਠੀਕ ਹੈ ਜੀ, ਦਿਖਾਉਂਦੇ ਹਾਂ ਗਰਮੀਆਂ ਦੇ ਸਪੈਸ਼ਲ ਸੂਟ।
ਠੀਕ ਹੈ। ਕੱਲ 15 ਇਹ ਕਟਿੰਗ ਕਰ
ਹਾਂਜੀ, ਜਿਵੇਂ ਅਸੀਂ ਸੂਟ ਪਹਿਲਾਂ ਵੀ ਦਿਖਾਏ ਸੀ ਅਸੀਂ ਵੀਡੀਓ 'ਚ, ਇਹਦੇ ਨਾਲ ਦੇ ਨਵੇਂ ਬਣ ਕੇ ਆਏ ਆ ਜੀ ਸੂਟ। ਗਾਜਰੀ ਕਲਰ ਹੈ ਤੇ ਇਹ ਪੇਂਟ ਵਰਕ ਤੇ ਵਿਦ ਮਸ਼ੀਨੀ ਵਰਕ ਸੂਟ ਹੈ ਜੀ।
ਇਹਦੀ ਮਿਲ ਗਈ ਰੀਲਾਂ। ਕੱਲ ਤੋਂ ਸੰਜੇ ਭਈਆ ਨੂੰ ਭੇਜਿਆ ਕਰੋ, ਮਿਲਾ ਜਾਓ ਇੱਕ ਰੀਲ, ਠੀਕ ਹੈ? ਉਹ ਘੁਮਾਏਂਗੇ ਹੁਣ। ਸੰਜੇ ਭਈਆ ਨੂੰ ਪਤਲੀ ਕਰੀ।
ਇਹ ਫਰੰਟ ਤੇ ਵਰਕ ਹੈ ਜੀ, ਆਊਟਲਾਈਨਿੰਗ ਕੀਤੀ ਹੋਈ ਹੈ। ਜਿੱਦਾਂ ਇਹ ਵਾਈਟ ਦਾ ਇਹਦਾ ਮਤਲਬ ਫਲਾਵਰਾਂ ਦਾ ਬੇਸ ਹੈ, ਇਦਾਂ ਦੀ ਲੈਸ ਲਗਾ ਕੇ ਬਹੁਤ ਸੋਹਣਾ ਬਣੇਗਾ ਜੀ।
ਤੁਹਾਨੂੰ ਕਹਿ ਰਹੇ, ਮੈਂ ਤੁਹਾਨੂੰ ਕਹਿ ਰਹੇ।
ਠੀਕ ਹੈ ਜੀ, ਤੇ ਇਹਦੀ ਬਾਜੂ ਤੇ ਵੀ ਵਰਕ ਹੈ ਜੀ ਕੀਤਾ ਹੋਇਆ, ਇਹ ਬਾਜੂ ਤੇ ਆਏਗਾ ਜੀ। ਉਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਬਾਟਮ ਤੇ ਬਣਵਾਉਣਾ ਚਾਹੁੰਦੇ ਹੋ, ਪੈਂਟ ਪਲਾਜ਼ੋ ਬਣਵਾਉਣਾ ਚਾਹੁੰਦੇ ਹੋ, ਉਹ ਆਪਣੀ ਚੋਇਸ ਤੇ ਤੁਸੀਂ ਬਣਵਾ ਸਕਦੇ ਹੋ ਜੀ। ਕਾਟਨ ਸਟੱਫ ਹੈ ਜੀ, ਇਹ ਪੂਰਾ ਸੂਟ ਰਹੇਗਾ ਜੀ ਸੇਮ ਕਲਰ ਦੇ ਵਿੱਚ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ, ਅਲੱਗ ਤੋਂ ਪੇਂਟ ਵਾਲਾ ਸੂਟ ਹੈ ਜੀ ਇਹ। ਤੇ ਇਹਦੇ ਨਾਲ ਦੁਪੱਟਾ ਬਹੁਤ ਵਧੀਆ ਡਿਜ਼ਾਈਨਰ ਦੁਪੱਟਾ ਹੈ ਜੀ, ਪੂਰੇ ਦੁਪੱਟੇ ਤੇ ਵਰਕ ਹੈ ਜੀ। ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਪੂਰੇ ਦੁਪੱਟੇ ਤੇ ਵਰਕ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ, ਗਰਮੀਆਂ ਲਈ ਸਪੈਸ਼ਲ ਕਲਰ ਹੈ। ਫੋਰ ਸਾਈਡ ਇਹਦਾ ਵੇਲ ਬਣੀ ਹੋਈ ਹੈ ਜੀ ਦੁਪੱਟੇ ਤੇ, ਸੈਂਟਰ ਦੇ ਵਿੱਚ ਇਹਦਾ ਫਲਾਵਰ ਹੈ ਜੀ, ਪੇਂਟ ਵਰਕ। ਹਾਂਜੀ, off white colour, stuff linen ਰਹੇਗਾ ਜੀ। ਫਰੰਟ ਤੇ ਮਸ਼ੀਨੀ ਵਰਕ ਕੀਤਾ ਹੋਇਆ, ਵੀ ਸ਼ੇਪ ਦੇ ਵਿੱਚ ਨੈਕ ਦੀ ਡਿਜ਼ਾਈਨਿੰਗ ਹੈ ਜੀ ਤੇ ਫਰੰਟ ਤੇ ਪੂਰੇ ਤੇ ਬੁੱਟੀਆਂ ਪਾਈ ਹੋਈਆਂ ਜੀ ਛੋਟੀਆਂ। ਇਧਰ ਬਾਜੂ ਤੇ ਵੀ ਵਰਕ ਹੈ ਜੀ, ਬੇਲ ਪਾਈ ਹੋਈ ਹੈ ਬਾਜੂ ਤੇ। ਠੀਕ ਹੈ ਜੀ, ਬਾਜੂ ਤੇ ਆ ਗਿਆ ਜੀ ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਇਹ ਬਹੁਤ ਸੋਹਣਾ ਸੂਟ ਹੈ ਜੀ। ਇਹ ਵੀ ਆਪਣੀ ਬੁਟੀਕ ਤੇ ਰੈਡੀ ਹੋਇਆ ਜੀ ਸੂਟ। ਇਹਦੇ ਨਾਲ ਮਲਟੀ ਸ਼ੇਡ ਕਲਰ ਦੇ ਵਿੱਚ ਦੁਪੱਟਾ ਹੈ ਜੀ, ਦੁਪੱਟੇ ਤੇ ਫੋਰ ਸਾਈਡ ਕੱਟ ਵਰਕ ਹੈ ਜੀ ਕੀਤਾ ਹੋਇਆ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ, ਅਲੱਗ ਤੋਂ ਗਰੇਸ ਹੈ ਜੀ ਸੂਟ ਦੀ। ਹਾਂਜੀ, ਮਸ਼ਲੀਨ ਸਟੱਫ ਹੈ ਜੀ ਸੂਟ ਦਾ। ਨੈਕ ਤੇ ਡਿਜ਼ਾਈਨਿੰਗ ਹੈ ਜੀ, ਮਸ਼ੀਨੀ ਵਰਕ ਕੀਤਾ ਹੋਇਆ। ਵੀ ਸ਼ੇਪ ਦੇ ਵਿੱਚ ਨੈਕ ਤੇ ਫਰੰਟ ਤੇ ਫਲਾਵਰ ਪਾਏ ਹੋਏ ਆ ਜੀ ਤੇ ਨੀਚੇ ਘੇਰੇ ਤੇ ਬਹੁਤ ਸੋਹਣੀ ਵੇਲ ਪਾਈ ਹੋਈ ਹੈ ਜੀ। ਠੀਕ ਹੈ ਜੀ, ਤੇ ਇਹਦੀ ਬਾਜੂ ਤੇ ਵੀ ਵਰਕ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ। ਇਦਾਂ ਬਾਜੂ ਤੇ ਵਰਕ ਆਏਗਾ ਜੀ, ਬਾਜੂ ਤੇ ਵਰਕ ਹੈ।
ਪਤਾ ਨਹੀਂ ਕਿਸ ਤਰ੍ਹਾਂ ਪੂਰਾ ਕਰਦਾ।
ਮੈਨੂੰ ਤਾਰਾਂ ਪਾਤੀਆਂ, ਸਟਿਚਿੰਗ ਵਗੈਰਾ ਕਰਤੀ ਹੈ,
ਠੀਕ ਹੈ ਜੀ। ਤੇ ਬਲੈਕ ਨਾਲ ਕੰਬੀਨੇਸ਼ਨ ਹੈ ਜੀ ਇਹਦਾ।
ਲਾਈਟਾਂ ਲੱਗੀਆਂ
ਇਹਦਾ ਬਾਟਮ ਤੇ ਵੀ ਵਰਕ ਕੀਤਾ ਹੋਇਆ ਜੀ।
ਫੋਟੋ ਲੈ ਕੇ ਕੱਲ
ਉਹੀ ਪੁੱਛ ਰਿਹਾ ਸੀ ਕਿ ਮੈਂ ਛੱਤ ਤੇ ਪਰ
ਤੇ ਇਹਦੇ ਨਾਲ ਚਨੌਨ ਦਾ ਦੁਪੱਟਾ, ਗੋਟਾ ਪੱਤੀ ਲੱਗੀ ਹੋਈ ਹੈ ਤੇ ਲੈਸ ਲੱਗੀ ਹੋਈ ਹੈ
ਕੱਲ ਤੋਂ ਤੁਸੀਂ ਅੱਜ ਆਵਾਂਗਾ
ਪੇਂਟ ਤੋਂ ਪਹਿਲੇ ਪਹਿਲੇ ਉਹ ਲਾਣੀ ਪੜੇਗੀ।
ਦੁਪੱਟੇ।
ਪਹਿਲੇ ਪਹਿਲੇ ਬਣਾਏ
ਫਿਰ ਸ਼ਾਮ ਦਾ ਕਰਨਾ ਹੈ, ਫਿਰ ਕੁਝ ਨਹੀਂ ਕਰਨਾ।
ਮਸ਼ਲੀਨ ਸਟੱਫ ਹੈ ਜੀ ਸੂਟ ਦਾ।
ਮੈਂ ਤੁਹਾਨੂੰ ਕਿਸੇ ਤੇ ਪੇਂਟ ਲਾ ਕੇ ਤੇ ਤਾਰੋ
ਹਾਂਜੀ, ਇਹ ਪ੍ਰਿੰਟਡ ਸੂਟ ਹੈ ਜੀ।
ਪੇਂਟ ਉਤਾਰ ਕੇ ਤਾਰ ਲਗਾ ਲੈਣਾ ਸੀ ਪਹਿਲੇ ਉਹ ਬਲੈਕ ਵਾਲੀ ਮਿੱਟੀ ਦਾ 10 ਉਹ ਲਗਾਣੀ ਪੁੱਟੀ ਨਵੀਂ ਕਰ ਰਹੇ ਸਾਫ ਕਰਾਂਗਾ ਤਾਂ ਹੀ ਪਤਾ ਲੱਗੇਗਾ।
ਰਾਮਟੈਕਸ ਦਾ ਇਹ ਸੂਟ ਹੈ ਜੀ, ਕਾਟਨ ਦੇ ਵਿੱਚ ਤੇ ਕੱਟ ਵਰਕ ਕੀਤਾ ਹੋਇਆ ਜੀ ਫਰੰਟ ਤੇ ਤੇ ਬੈਕ ਤੇ, ਤੇ ਬਾਜੂ ਤੇ ਵੀ ਵਰਕ ਆਏਗਾ ਜੀ। ਤੇ ਇਹਦੇ ਨਾਲ ਬਾਟਮ ਤੇ ਵੀ ਵਰਕ ਹੈ ਜੀ।
ਇਹ ਆਪ ਕਰਨੀ ਸਾਫ ਕਰ ਨਾ ਸਾਫ ਕਰ ਭਾਈ।
ਤੇ ਇਹਦੇ ਨਾਲ ਦਾ ਹੀ ਦੁਪੱਟਾ ਹੈ ਜੀ।
ਕਰ ਦੋ
ਇਹ ਕਸਟਮਰ ਦਾ ਆਰਡਰ ਤੇ ਰੈਡੀ ਕੀਤਾ ਹੈ ਜੀ।
ਕਿਹੜੀ
ਉੱਤੇ ਤਾਂ ਸੌਂਗ ਪਾ ਦੇ ਕਰੋ, ਰਿਲੀਜ਼ ਕਿਆ ਹੋ
ਹਾਂਜੀ, ਔਰਗੈਂਜ਼ਾ ਸਟੱਫ ਹੈ, ਬਹੁਤ ਸੋਹਣਾ ਡਿਜ਼ਾਈਨਰ ਸ਼ਰਟ ਹੈ ਜੀ ਇਹ, ਬਹੁਤ ਹੀ ਵਧੀਆ ਸੂਟ, ਬੜਾ ਪਿਆਰਾ ਹੈ ਜੀ ਇਹ, ਕਲਰ ਵੀ ਬਹੁਤ ਪਿਆਰਾ ਹੈ ਜੀ। ਨੈਕ ਤੇ ਟੋਟਲੀ ਹੈਂਡ ਵਰਕ ਹੈ ਜੀ ਕੀਤਾ ਹੋਇਆ। ਠੀਕ ਹੈ ਜੀ, ਵਰਕ ਵੀ ਹੈ ਤੇ ਡਿਜੀਟਲ ਪ੍ਰਿੰਟ ਵੀ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਇੱਧਰ ਇਹ ਬਾਜੂ ਤੇ ਆਏਗਾ ਜੀ, ਇਦਾਂ ਪੱਟੀ ਲੱਗੀ ਹੋਈ ਹੈ, ਇਹ ਬਾਜੂ ਤੇ ਆਏਗਾ, ਇਦਾਂ ਬੈਕ ਤੇ ਪ੍ਰਿੰਟ ਹੈ ਜੀ ਇਹਦਾ, ਬੈਕ ਤੇ ਪ੍ਰਿੰਟ ਹੈ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ
ਇੱਕ ਗੱਲ ਦੱਸਾਂ, ਨੰਬਰ 1 ਜੇ ਮੰਨ ਲਓ ਜਾਨ ਮਸ਼ੀਨਾਂ ਮਸ਼ੀਨ ਫੜਾਈ ਜਾਓ, ਨੰਬਰ 1 ਲੈਟਰ ਉਹ
ਡਿਜ਼ਾਈਨਰ ਦੁਪੱਟਾ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ ਇਹ। ਹਾਂਜੀ, off white colour, muslin stuff ਹੈ ਜੀ। ਨੈਕ ਦੀ ਡਿਜ਼ਾਈਨਿੰਗ ਦੇਖੋ, ਮਲਟੀ ਕਲਰ ਦੇ ਵਿੱਚ ਇਹਦਾ ਵਰਕ ਕੀਤਾ ਹੋਇਆ
ਟਾਈਮ ਕਿੰਨੇ
ਤੇ ਨੀਚੇ ਘੇਰੇ ਤੇ ਵੀ ਬੇਲ ਪਾਈ ਹੋਈ ਹੈ ਜੀ। ਠੀਕ ਹੈ ਜੀ, ਇਹਦੀ ਬਾਜੂ ਤੇ ਵੀ ਵਰਕ ਹੈ ਜੀ।
ਥੋੜੀ ਘੱਟ ਚੱਦਰ ਥੋੜੀ ਪੜੀ ਹੈ ਪਾਣੀ
ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਫਲਾਵਰਾਂ ਵਾਲਾ ਡਿਜ਼ਾਈਨਰ ਦੁਪੱਟਾ ਹੈ ਜੀ।
ਲਾਈਟ ਔਨ ਕਰ ਹੁਣੇ ਹੁਣੇ।
ਹਾਂਜੀ, ਗ੍ਰੀਨ ਪੈਰਟ ਕਲਰ, ਮਸ਼ੀਨੀ ਵਰਕ ਹੈ ਜੀ, ਰਾਉਂਡ ਦੇ ਵਿੱਚ ਨੈਕ ਹੈ ਤੇ ਸਟੱਫ ਮਸ਼ਲੀਨ ਰਹੇਗਾ ਜੀ।
ਜੀ, ਤੁਸੀਂ ਪਾਈ ਹੋ ਪਾਈ ਤੇ ਮੇਰੇ ਬਣਾ ਲਓ ਜੀ, ਕੋਈ ਦਿੱਕਤ ਨਹੀਂ ਗੱਲ
ਫਰੰਟ ਤੇ ਇੱਕ ਫਲਾਵਰ ਬਣਿਆ ਹੋਇਆ ਤੇ ਨੀਚੇ ਬੇਲ ਬਣੀ ਹੋਈ ਹੈ ਜੀ।
ਕਿੰਨੇ ਮਿੰਟ ਲਈ ਜਾਂਦੇ?
ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ, ਸਟੱਫ ਮਸ਼ਲੀਨ ਹੈ ਜੀ।
ਨਹੀਂ ਜੀ, 2 ਮੀਟਰ ਰੋਜ਼ 3-3000 ਦਾ ਰੁਪਏ 2.5-2.5 ਮੀਟਰ ਸਲਵਾਰ। ਮੈਂ ਸੂਟ ਚਾਹ 3 ਮੀਟਰ ਹੈ,
ਠੀਕ ਹੈ ਜੀ। ਤੇ ਇਹਦੇ ਨਾਲ ਚਨੌਨ ਦਾ ਦੁਪੱਟਾ, ਦੁਪੱਟਾ ਡਿਜ਼ਾਈਨਰ ਹੈ ਜੀ, ਇਦਾਂ ਫੋਰ ਸਾਈਡ ਬੇਲ ਪਾਈ ਹੋਈ ਹੈ ਤੇ ਸੈਂਟਰ ਦੇ ਵਿੱਚ ਵੀ ਇਦਾਂ ਬੇਲ ਪਾਈ ਹੋਈ ਹੈ ਜੀ ਤੇ ਦੂਜੀ ਸਾਈਡ ਵੀ ਬੇਲ ਪਾਈ ਹੋਈ ਹੈ ਜੀ।
ਠੀਕ ਹੈ। ਪੂਰੇ ਦੱਸਿਆ ਜੀ
ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ ਜੀ ਇਹ ਵੀ।
ਗਲਤ ਹੈ।
ਉਹ 800 ਦਾ ਲੈ ਲੈਣਾ।
ਹਾਂਜੀ, ਬਲੈਕ ਕਲਰ, ਸਟੱਫ ਮਸ਼ਲੀਨ ਹੈ ਤੇ ਫਰੰਟ ਤੇ ਮਸ਼ੀਨੀ ਵਰਕ ਹੈ ਜੀ ਕੀਤਾ ਹੋਇਆ।
ਇਹ ਜੀ
ਫਰੰਟ ਹੈਵੀ ਹੈ ਜੀ ਇਹਦਾ ਤੇ ਬਾਜੂ ਤੇ ਤੁਸੀਂ ਕੋਈ ਵੀ ਡਿਜ਼ਾਈਨ ਜਾਂ ਪਾਈਪਿੰਗ ਲਗਾ ਕੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਚਨੌਨ ਦਾ ਦੁਪੱਟਾ, ਬਹੁਤ ਸੋਹਣਾ ਬੁੱਟੀਆਂ ਪਾਈ ਹੋਈਆਂ ਜੀ ਦੁਪੱਟੇ ਤੇ, ਤੇ ਫੋਰ ਸਾਈਡ ਇਦਾਂ ਲੈਸ਼ ਵੀ ਲੱਗੀ ਹੋਈ ਹੈ ਜੀ, ਬੁੱਟੀਆਂ ਵੀ ਪਾਈ ਹੋਈਆਂ ਪੂਰੇ ਦੁਪੱਟੇ ਤੇ ਹੈ ਜੀ ਇਹ।
ਦੁਪੱਟੇ ਦਾ 2000।
ਹਾਂਜੀ, ਇਹ ਡਿਜ਼ਾਈਨ ਹੈ ਜੀ, ਨੈਕ ਤੇ ਵਰਕ।
ਇੱਕ ਨਾਲ ਐਮਬ੍ਰੋਇਡਰੀ ਵਾਲਾ,
ਠੀਕ ਹੈ ਜੀ, ਤੇ ਇਹਦਾ ਜਿਹੜਾ ਘੇਰਾ ਹੈਵੀ ਵਰਕ ਕੀਤਾ ਹੋਇਆ ਜੀ।
ਕਢਾਈ ਵਾਲਾ।
ਪੂਰਾ ਸੂਟ ਹੈ ਜੀ ਇਹ ਵੀ ਸੇਮ ਕਲਰ ਦੇ ਵਿੱਚ। ਇਹ ਵੀ ਸੂਟ ਬੜਾ ਪਿਆਰਾ ਹੈ ਜੀ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਜੀ, ਡਿਜ਼ਾਈਨਰ ਦੁਪੱਟਾ, ਕੰਟਰਾਸਟ ਦੇ ਵਿੱਚ ਦੁਪੱਟਾ ਹੈ ਜੀ।
ਹਾਂਜੀ,
ਜਿਵੇਂ ਕਾਟਨ ਨਾਲ ਟੌਪ ਵੀ
ਦੁਪੱਟਾ ਕਾਟਨ ਦੀ ਲੈਸ ਲੱਗੀ ਹੋਈ ਹੈ, ਲਾਈਨਿੰਗ ਦੇ ਵਿੱਚ ਇਦਾਂ ਡਿਜ਼ਾਈਨਰ ਦੁਪੱਟਾ, 2.5 ਮੀਟਰ ਦਾ ਸੂਟ ਹੈ ਦੁਪੱਟਾ ਜੀ।
ਠੀਕ ਹੈ। ਰੇਟ ਫਿਰ ਠੀਕ ਹੈ।
ਇਹ ਡਿਜ਼ਾਈਨ ਹੈ, ਕਾਟਨ ਬੇਸ ਰਹੇਗਾ ਜੀ ਇਹ।
ਇਹਦਾ
ਮਸ਼ੀਨੀ ਵਰਕ ਹੈ ਜੀ ਇਹ ਸਾਰਾ। ਘੇਰੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਇਹਦਾ ਡਿਜ਼ਾਈਨਰ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ, ਫੋਰ ਸਾਈਡ ਲੈਸ ਲੱਗੀ ਹੋਈ ਹੈ ਕਾਟਨ ਦੀ। ਸਾਰੇ ਸੂਟ ਬਹੁਤ ਸੋਹਣੇ ਆ ਜੀ ਅੱਜ ਦੀ ਵੀਡੀਓ ਵਿੱਚ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100।
ਲੈ ਲਓ, ਲੈਣਾ ਮੈਂ ਦੇ ਦੂੰਗਾ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।